ਅੱਜ ਮੇਰੇ ਬੱਚੇ ਵੀ ਜਿਹੜਾ ਇਹ ਮਿੰਨੀ ਜੰਗਲ ਦੇਖਣ ਆਏ ਸੀਗੇ ਤੇ ਮੈਂ ਆਪਣੀ ਬੇਟੀ ਹੈ ਸਹਿਜਪ੍ਰੀਤ ਕੌਰ, ਜੋ ਗੋਬਿੰਦ ਇੰਟਰਨੈਸ਼ਨਲ ਸਕੂਲ ਦੇ ਵਿੱਚ ਪੜ੍ਹਦੀ ਆ, ਤੇ ਉਹਨਾਂ ਉਹਦੇ ਨਾਲ ਵੀ ਗੱਲ ਕਰਨੀ ਚਾਹਾਂਗਾ। ਜਿਵੇਂ ਇਹ ਦਰਖਤ ਸੀਗਾ, ਇਹ ਇਹਨਾਂ ਦੋਨਾਂ ਬੱਚਿਆਂ ਨੇ ਲਗਾਇਆ ਸੀਗਾ ਤੇ ਅੱਜ ਇਹਨਾਂ ਤੋਂ ਥੋੜਾ ਜਿਹਾ ਵੱਡਾ ਹੋ ਚੁੱਕਿਆ। ਤੇ ਬੇਟੇ, ਜਿਵੇਂ ਸਕੂਲ ਦੇ ਵਿੱਚ ਪੜ੍ਹਦੇ ਹੋ ਨਾ, ਗੋਬਿੰਦ ਇੰਟਰਨੈਸ਼ਨਲ ਸਕੂਲ ਦੇ ਵਿੱਚ ਪੜ੍ਹਦੇ ਹੋ, ਤੇ ਆਪਣੇ ਟੀਚਰਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ ਤੁਸੀਂ?
ਮੈਂ ਟੀਚਰਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਆਪ ਬੱਚਿਆਂ ਨੂੰ ਇਹ ਜ਼ਰੂਰ ਸਿਖਾਉਣਾ ਚਾਹੀਦਾ ਵੀ ਜਿੱਥੇ ਵੀ ਤੁਸੀਂ ਦੇਖਦੇ ਹੋ ਵੀ ਖਾਲੀ ਜਗ੍ਹਾ ਹੈਗੀ ਆ, ਉੱਥੇ ਵੱਧ ਤੋਂ ਵੱਧ ਦਰੱਖਤ ਲਾਉਣੇ ਚਾਹੀਦੇ ਆ। ਅਤੇ ਆਹ ਦੇਖੋ, ਇਹ ਜੋ ਐਡਾ ਕੁ ਸੀਗਾ ਦਰੱਖਤ ਉਦੋਂ ਲਾਇਆ ਅਤੇ ਹੁਣ ਇਹ ਮੇਰੇ ਨਾਲੋਂ ਵੀ ਵੱਡਾ ਹੋ ਚੁੱਕਿਆ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇਹ ਦਰੱਖਤ ਸਾਨੂੰ ਹੁਣ ਆਕਸੀਜਨ ਦੇਣਗੇ, ਆਪਣੇ ਬਹੁਤ ਕੰਮ ਆਉਣਗੇ ਅਤੇ ਇਹ ਆਪਾਂ ਨੂੰ ਫਲ ਫਰੂਟ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਦਿੰਦੇ ਨੇ ਜਿਹੜੀਆਂ ਆਪਾਂ ਨੂੰ ਕਿਤੋਂ ਨਹੀਂ ਮਿਲ ਸਕਦੀਆਂ।